ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਤਰੀਕ ਹੈਗੀ ਆ 11 ਅਪ੍ਰੈਲ 2025 ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਾਰਕੀਟ ਦਾ ਐਨਾਲਿਸਿਸ ਕਰਾਂਗੇ ਟਿਊਜ਼ਡੇ ਦੇ ਲਈ, ਕਿਉਂਕਿ ਮੰਡੇ ਨੂੰ ਮਾਰਕੀਟ ਦੇ ਵਿੱਚ ਹੌਲੀਡੇ ਆ ਤੇ ਆਪਾਂ ਟਿਊਜ਼ਡੇ ਲਈ ਇੱਕ ਪਲਾਨ ਤਿਆਰ ਕਰਾਂਗੇ ਕਿ ਮਾਰਕੀਟ ਕਿਸ ਦਿਸ਼ਾ ਨੂੰ, ਕਿਸ ਡਾਇਰੈਕਸ਼ਨ ਨੂੰ ਮੂਵ ਦੇ ਸਕਦੀ ਹੈ। ਤਾਂ ਚਲੋ ਆਜੋ ਫਿਰ ਆਪਾਂ ਚੱਲਦੇ ਹਾਂ ਚਾਰਟ ਦੇ ਉੱਪਰ। ਤਾਂ ਚਾਰਟ ਦੇ ਉੱਪਰ ਦੇਖੀਏ ਜੇਕਰ ਅੱਜ ਫਰਾਈਡੇ ਨੂੰ ਮਾਰਕੀਟ ਨੇ ਇੱਕ ਗ੍ਰੀਨ ਕੈਂਡਲ ਦਿੱਤੀ ਹੈ। ਇਹਨੂੰ ਆਪਾਂ ਸਟਰੋਂਗ ਬੁਲਿਸ਼ ਕੈਂਡਲ ਤਾਂ ਨਹੀਂ ਕਹਿ ਸਕਦੇ, ਬਟ ਇੱਕ ਇਹ ਬਾਇਰਸ ਦੀ ਕੈਂਡਲ ਕਹਿ ਸਕਦੇ ਹਾਂ। ਤਾਂ ਅੱਜ ਜਿਹੜਾ ਮਾਰਕੀਟ ਨੇ ਬ੍ਰੇਕ ਲਿਆਗਾ, ਉਹ ਤੁਸੀਂ ਦੇਖ ਸਕਦੇ ਹੋ, ਮਾਰਕੀਟ ਗੈਪ ਅਪ ਓਪਨ ਹੋ ਕੇ ਮਾਰਕੀਟ ਨੇ ਬਿਲਕੁਲ ਜਿੱਥੇ ਇਹਨੇ ਪ੍ਰੀਵੀਅਸਲੀ ਗੈਪ ਪਾਇਆ ਸੀ, ਉਹ ਗੈਪ ਨੂੰ ਕਵਰ ਕਰਕੇ ਉੱਥੇ ਇੱਕ ਸਟਾਪ ਲਿਆਗਾ। ਹੁਣ ਇਸ ਤੋਂ ਬਾਅਦ ਮਾਰਕੀਟ ਡਿਸਾਈਡ ਕਰੇਗੀ ਕਿ ਇਹਨੇ ਉੱਪਰ ਨੂੰ ਮੂਵ ਕਰਨਾ ਹੈ ਜਾਂ ਫਿਰ ਥੱਲੇ ਨੂੰ ਮੂਵ ਕਰਨਾ ਹੈ। ਜੇਕਰ ਆਪਾਂ ਦੇਖੀਏ ਧਿਆਨ ਦੇ ਨਾਲ, ਜੇਕਰ ਮਾਰਕੀਟ ਇੱਥੋਂ ਅੱਗੇ ਮੂਵ ਕਰਦੀ ਹੈ, ਇਸ ਕੈਂਡਲ ਦਾ ਮਤਲਬ ਅੱਜ ਵਾਲੀ ਕੈਂਡਲ ਦਾ ਹਾਈ ਬ੍ਰੇਕ ਕਰਦੀ ਹੈ, ਤਾਂ ਇਹਦਾ ਨੈਕਸਟ ਸਟਾਪ ਜਿਹੜਾ ਇਹ ਹੋ ਸਕਦਾ, ਜਿਹੜਾ ਕਿ ਤੁਸੀਂ ਇੱਥੇ ਸਵਿੰਗ ਦੇਖ ਰਹੇ ਹੋ, ਜਿੱਥੋਂ ਇਹਨੇ ਬਹੁਤ ਹੀ ਜ਼ਿਆਦਾ ਇੱਕ ਹੈਲਥੀ ਰੈੱਡ ਕੈਂਡਲ ਬਣਾਈ ਸੀਗੀ, ਉੱਥੇ ਤੱਕ ਇਹਦਾ ਮੂਵ ਹੋ ਸਕਦਾ। ਜੇ ਇਸ ਤੋਂ ਅੱਗੇ ਦੇਖੀਏ ਤਾਂ ਇਸ ਤੋਂ ਅੱਗੇ ਦਾ ਮੂਵ ਆ ਜਿਹੜਾ ਉਹ ਇਹ ਹੋ ਸਕਦਾ। ਸੋ ਆਪਾਂ ਕਹਿ ਸਕਦੇ ਹਾਂ ਉੱਪਰ ਨੂੰ ਇਹਦੇ ਕੋਲੇ ਇੱਕ ਜਾਂ ਦੋ ਲੈਵਲ ਹੈਗੇ ਨੇ ਜਿਨ੍ਹਾਂ ਨੂੰ ਇਹ ਟੱਚ ਕਰਨ ਜਾ ਸਕਦੀ ਹੈ। ਜੇਕਰ ਆਪਾਂ ਨੀਚੇ ਵਾਲੇ ਲੈਵਲ ਦੇਖੀਏ, ਜੇ ਮਾਰਕੀਟ ਜਿਹੜਾ ਅੱਜ ਦਾ ਆਪਾਂ ਕਹਿ ਸਕਦੇ ਹਾਂ ਅੱਜ ਦੀ ਕੈਂਡਲ ਆ, ਜੇਕਰ ਇਹਦਾ ਲੋ ਬ੍ਰੇਕ ਕਰਦੀ ਹੈ, ਤਾਂ ਲੋ ਬ੍ਰੇਕ ਕਰਨ ਤੋਂ ਬਾਅਦ ਇਹ ਜਿਹੜੀ ਰੈੱਡ ਕੈਂਡਲ ਤੁਹਾਨੂੰ ਦਿਖ ਰਹੀ ਹੈ, ਇਹਦੇ ਆਪਾਂ ਕਹਿ ਸਕਦੇ ਹਾਂ ਲੋ ਤੱਕ ਆ ਸਕਦੀ ਹੈ। ਇੱਥੋਂ ਫਿਰ ਮਾਰਕੀਟ ਡਿਸਾਈਡ ਕਰੇਗੀ ਕਿ ਇਹਨੇ ਉੱਪਰ ਜਾਣਾ ਹੈ ਜਾਂ ਫਿਰ ਇਹਨੇ ਇਸ ਤਰ੍ਹਾਂ ਦਾ ਸਵਿੰਗ ਬਣਾ ਕੇ ਥੱਲੇ ਜਾਣਾ। ਤਾਂ ਆਪਾਂ ਜੇਕਰ ਹੁਣ ਲੋਅਰ ਟਾਈਮ ਫਰੇਮ ਦੇ ਉੱਪਰ ਦੇਖੀਏ ਕਿ ਮਾਰਕੀਟ ਕਿੱਥੇ ਓਪਨ ਹੁੰਦੀ ਹੈ ਤਾਂ ਕਿਸ ਤਰ੍ਹਾਂ ਦਾ ਮੂਵ ਹੋ ਸਕਦਾ, ਤਾਂ 5 ਮਿੰਟ ਦੇ ਚਾਰਟ ਦੇ ਉੱਪਰ ਆਪਾਂ ਜੇ ਦੇਖੀਏ ਤਾਂ ਅੱਜ ਦੀ ਮਾਰਕੀਟ ਤੁਸੀਂ ਕਹਿ ਸਕਦੇ ਹੋ ਵੋਲੇਟਾਈਲ ਮਾਰਕੀਟ ਰਹੀ, ਜਿਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਮਾਰਕੀਟ ਨੇ ਦੋਨੋਂ ਸਾਈਡ ਤੋਂ ਮੂਵ ਦਿੱਤੇ। ਪਹਿਲਾਂ ਮਾਰਕੀਟ ਇੱਥੋਂ ਦੇਖੋ ਮਾਰਨਿੰਗ ਦੇ ਵਿੱਚ ਇਹਨੇ ਮਾਰਨਿੰਗ ਦੇ ਵਿੱਚ ਬਾਇੰਗ ਸਵਿੰਗ ਬਣਾਇਆ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਇਹਨੇ ਇਮੀਡੀਏਟਲੀ ਉੱਥੋਂ ਥੋੜਾ ਜਿਹਾ ਰਿਵਰਸ ਲਿਆ, ਫਿਰ ਉਸ ਤੋਂ ਬਾਅਦ ਇੱਕ ਵਧੀਆ ਬਾਇੰਗ ਸਵਿੰਗ ਆਪਾਂ ਕਹਿ ਸਕਦੇ ਹਾਂ ਬਣਿਆ ਹੈ। ਤੇ ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਸ਼ਾਰਪ ਰਿਵਰਸਲ ਵੀ ਹੋਇਆ, ਬਟ ਫਿਰ ਮਾਰਕੀਟ ਨੇ ਇੱਕ ਕਲੋਜ਼ਿੰਗ ਆ ਜਿਹੜੀ ਉਹ ਸੈਂਟਰ 'ਚ ਦਿੱਤੀ ਹੈ। ਮਤਲਬ ਕਿ ਲੋਅਰ ਐਂਡ ਤੇ ਕਲੋਜ਼ਿੰਗ ਆਪਾਂ ਨਹੀਂ ਕਹਿ ਸਕਦੇ, ਲੋਅਰ ਐਂਡ ਤੇ ਕਲੋਜ਼ਿੰਗ ਨਹੀਂ ਦਿੱਤੀ, ਨਾ ਇਹਨੇ ਹਾਇਰ ਐਂਡ ਤੇ ਕਲੋਜ਼ਿੰਗ ਦਿੱਤੀ ਹੈ, ਬਟ ਇੱਕ ਵਿੱਚ ਜਿਹੜੀ ਹੈ ਕਲੋਜ਼ਿੰਗ ਆਪਾਂ ਕਹਿ ਸਕਦੇ ਹਾਂ। ਸੋ ਇੱਥੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਮਾਰਕੀਟ ਆ ਜਿਹੜੀ ਉਹ ਹੁਣ ਅੱਗੇ ਮੂਵ ਕਰੇਗੀ ਤਾਂ ਉਹ ਡਿਪੈਂਡ ਕਰਦਾ ਇਹਦੀ ਓਪਨਿੰਗ ਦੇ ਉੱਪਰ। ਜੇਕਰ ਮਾਰਕੀਟ ਟਿਊਜ਼ਡੇ ਨੂੰ ਗੈਪ ਡਾਊਨ ਓਪਨ ਹੁੰਦੀ ਹੈ ਤਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਥੱਲੇ ਨੂੰ ਮੂਵ ਕਰ ਸਕਦੀ ਹੈ, ਕਿਉਂਕਿ ਫਿਰ ਇਹਦੇ ਕੋਲ ਇਹ ਸਵਿੰਗ ਜੋ ਹੈ ਇਹਨੂੰ ਇਹ ਬ੍ਰੇਕ ਕਰ ਸਕਦੀ ਹੈ ਤੇ ਬ੍ਰੇਕ ਕਰਕੇ ਥੱਲੇ ਜਾ ਸਕਦੀ ਹੈ।
ਜੇਕਰ ਇਹ ਗੈਪ ਅਪ ਓਪਨ ਹੋ ਜਾਂਦੀ ਹੈ, ਮਤਲਬ ਕਿ ਇਹ ਜਿਹੜਾ ਇਹਨੇ ਅੱਜ ਦਾ ਹਾਈ ਲਗਾਇਆ ਇਹਦੇ ਅਰਾਊਂਡ ਓਪਨ ਹੋ ਜਾਂਦੀ ਹੈ, ਤਾਂ ਇਸ ਤੋਂ ਉੱਪਰ ਨੂੰ ਮੂਵ ਕਰ ਸਕਦੀ ਹੈ। ਸੋ ਇਹਦੀ ਓਪਨਿੰਗ ਤੇ ਡਿਪੈਂਡ ਕਰੇਗਾ ਕਿ ਕਿੱਥੇ ਇਹ ਓਪਨ ਹੋਏਗੀ ਤੇ ਕਿਹੜੀ ਸਾਈਡ ਨੂੰ ਬ੍ਰੇਕ ਕਰਦੀ ਹੈ। ਜੇਕਰ ਇਹ ਫਲੈਟ ਓਪਨ ਹੁੰਦੀ ਹੈ ਤਾਂ ਮੇਰਾ ਜਿਹੜਾ ਵਿਊ ਆ ਉਹ ਸਾਈਡਵੇਜ਼ ਰਹੇਗਾ ਉਸ ਦਿਨ, ਤੇ ਮੈਨੂੰ ਫਿਰ ਲੱਗਦਾ ਕਿ ਮਾਰਕੀਟ ਇਹਦੇ ਵਿੱਚ ਰਹਿ ਸਕਦੀ ਹੈ ਕਿਤੇ ਨਾ ਕਿਤੇ। ਮੇਰਾ ਜਿਹੜਾ ਟ੍ਰੇਡ ਬਣੇਗਾ ਉਹ ਦੋ ਹੀ ਮਤਲਬ ਸਿਨੈਰੀਓ ਦੇ ਵਿੱਚ ਬਣੇਗਾ। ਜੇਕਰ ਮੈਂ ਦੇਖਾਂ, ਜੇਕਰ ਮਾਰਕੀਟ ਇਸ ਸਵਿੰਗ ਨੂੰ ਬ੍ਰੇਕ ਕਰੇਗੀ ਤੇ ਜਾਂ ਫਿਰ ਮਾਰਕੀਟ ਉੱਪਰ ਨੂੰ ਬ੍ਰੇਕ ਕਰੇਗੀ, ਫਿਰ ਮੈਂ ਟ੍ਰੇਡ ਕਰਨਾ ਪਸੰਦ ਕਰੂੰਗਾ। ਅਦਰਵਾਈਜ਼ ਮੈਂ ਮਾਰਕੀਟ ਨੂੰ ਉਸ ਦਿਨ ਸਿਰਫ ਦੇਖਣਾ ਪਸੰਦ ਕਰੂੰਗਾ ਕਿ ਮਾਰਕੀਟ ਕੀ ਕਰ ਰਹੀ ਹੈ, ਜਾਂ ਫਿਰ ਮੈਂ ਉੱਪਰੋਂ ਕਾਲ ਤੇ ਨੀਚੋਂ ਪੁੱਟ ਸ਼ਾਰਟ ਕਰਨਾ ਪਸੰਦ ਕਰੂੰਗਾ ਉਸ ਦਿਨ, ਤਾਂ ਕਿ ਡੀਕੇ ਦਾ ਫਾਇਦਾ ਲਿਆ ਜਾ ਸਕੇ। ਸੋ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਹੋਰ ਦੇਖਣ ਦੇ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। Thank you everyone.